ਹਾਂਜੀ, ਹੁਣ ਤੱਕ ਦੀ ਵੱਡੀ ਅਤੇ ਅਹਿਮ ਖਬਰ ਸਾਂਝੀ ਕਰਨ ਜਾ ਰਿਹਾ। ਗੈਂਗਸਟਰ ਗੋਲਡੀ ਬਰਾੜ ਦੇ ਮਾਤਾ ਪਿਤਾ ਨੂੰ ਪੰਜਾਬ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ, ਪਰ ਗੈਂਗਸਟਰ ਇੱਕ ਨਹੀਂ, ਸਾਰਿਆਂ ਤੇ ਜਿਵੇਂ ਜਿਵੇਂ ਪਤਾ ਲੱਗ ਰਿਹਾ ਇਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਕ੍ਰਾਈਮ ਕਰਕੇ ਬੈਠੇ ਆ। ਤਾਂ ਹੁਣ ਇਹਦੇ ਮਾਤਾ ਪਿਤਾ ਨੂੰ ਗ੍ਰਿਫਤਾਰੀ ਹੁੰਦੀ ਹੈਗੀ। ਤਾਂ ਪਹਿਲਾਂ ਆਪਾਂ ਇੱਕ ਵੀਡੀਓ ਸੁਣਾਵਾਂਗੇ। ਬਠਿੰਡਾ ਦੇ ਨਿੱਜੀ ਹਸਪਤਾਲ ਦੇ ਵਿੱਚ ਰੱਖਿਆ ਜਾਂਦਾ, ਉਹਨਾਂ ਦੀ ਹਾਲਤ ਗੰਭੀਰ ਹੋ ਚੁੱਕੀ ਆ, ਖਰਾਬ ਹੋ ਚੁੱਕੀ ਆ। ਤੇ ਪਹਿਲਾਂ ਆਪਾਂ ਵੀਡੀਓ ਸੁਣਾ ਦਈਏ 2 ਕੁ ਮਿੰਟ ਦੀ, ਫਿਰ ਕਰਾਂਗੇ ਅੱਗੇ ਗੱਲਬਾਤ। ਸੁਣੋ ਵੀਡੀਓ।
ਗੈਂਗਸਟਰ ਗੋਲਡੀ ਬਰਾੜ ਦੇ ਪਿਤਾ ਦੀ ਹਾਲਤ ਵਿਗੜੀ ਹੈ। ਬਠਿੰਡਾ ਦੇ ਨਿੱਜੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਹੈ। ਹਾਲਾਂਕਿ ਕੁਝ ਦਿਨ ਪਹਿਲਾਂ ਹੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ। ਜਬਰਨ ਵਸੂਲੀ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਇਹ ਕਾਰਵਾਈ ਕਰਦੇ ਹੋਏ ਗ੍ਰਿਫਤਾਰੀ ਕੀਤੀ ਗਈ ਸੀ। ਮੁਕਤਸਰ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ। ਦੱਸ ਦਈਏ ਕਿ ਅੰਮ੍ਰਿਤਸਰ ਤੋਂ ਸ਼ਮਸ਼ੇਰ ਸਿੰਘ ਤੇ ਪ੍ਰੀਤਪਾਲ ਕੌਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਤਾਂ 2024 ਦੇ ਵਿੱਚ ਦਰਜ FIR ਦੇ ਤਹਿਤ ਇਹ ਕਾਰਵਾਈ ਕੀਤੀ ਗਈ ਸੀ, ਜਿਸ ਤੋਂ ਬਾਅਦ ਕੁਝ ਦਿਨ ਪਹਿਲਾਂ ਹੀ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ। ਫਿਲਹਾਲ ਹਾਲਤ ਵਿਗੜੀ ਹੋਈ ਦੱਸੀ ਜਾ ਰਹੀ ਹੈ, ਤਾਂ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ ਗੈਂਗਸਟਰ ਗੋਲਡੀ ਬਰਾੜ ਦੇ ਪਿਤਾ ਨੂੰ। ਬਠਿੰਡਾ ਦੇ ਨਿੱਜੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਹੈ। ਹਾਲਤ ਵਿਗੜੀ ਦੱਸੀ ਗਈ ਹੈ। ਕੁਝ ਦਿਨ ਪਹਿਲਾਂ ਹੀ ਜਬਰਨ ਵਸੂਲੀ ਮਾਮਲੇ ਦੇ ਵਿੱਚ ਦੱਸ ਦਈਏ ਕਿ ਕਾਰਵਾਈ ਕੀਤੀ ਗਈ ਸੀ। 2024 ਦੇ ਵਿੱਚ ਇਹ FIR ਦਰਜ ਸੀ, ਜਿਸ ਦੇ ਤਹਿਤ ਕਾਰਵਾਈ ਕੀਤੀ ਗਈ ਸੀ। ਤਾਂ ਫਿਲਹਾਲ
ਹਾਂਜੀ, ਇਹ 2024 ਦੇ ਵਿੱਚ ਜਿਹੜੀ ਇੱਕ FIR ਦਰਜ ਹੁੰਦੀ ਹੈ, ਪਰ ਹੁਣ ਗੋਲਡੀ ਬਰਾੜ ਦੇ ਮਾਤਾ ਪਿਤਾ ਨੂੰ ਹਿਰਾਸਤ ਦੇ ਵਿੱਚ ਲਿਆਂਦੇ, ਉਦੋਂ ਬਾਅਦ ਹਾਲਤ ਵਿਗੜੀ ਹੈ, ਜੇਲ੍ਹ ਦੇ ਵਿੱਚ ਫਿਰ ਬਠਿੰਡਾ ਦੇ ਹਸਪੀਟਲ ਦੇ ਵਿੱਚ ਰੱਖਿਆ ਜਾਂਦਾ। ਤੇ ਹੁਣ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਕੱਲਾ ਇਹ ਜੋ ਨਸ਼ੇ ਤੇ ਨਹੀਂ ਕਾਬੂ ਪਾਇਆ, ਨਾਲ ਨਾਲ ਹੁਣ ਜਿਹੜਾ ਗੈਂਗਸਟਰਾਂ ਤੇ ਵੀ ਬਈ ਕਾਬੂ ਪਾਇਆ ਹੈਗਾ। ਤੇ ਪਰ ਹੁਣ ਜਿਹੜਾ ਗੋਲਡੀ ਬਰਾੜ ਆ, ਬਾਹਰੋਂ ਸਿੱਧੀ ਚੇਤਾਵਨੀ ਦਿੱਤੀ ਜਾਂਦੀ ਹੈ ਪੰਜਾਬ ਪੁਲਿਸ ਨੂੰ, ਪੰਜਾਬ ਸਰਕਾਰ ਨੂੰ ਵੀ ਜੇ ਮੈਂ ਨਹੀਂ ਗ੍ਰਿਫਤਾਰ ਹੋਇਆ, ਤੁਸੀਂ ਮੇਰੇ ਮਾਤਾ ਪਿਤਾ ਨੂੰ ਟਾਰਗੇਟ ਕਰ ਰਹੇ ਹੋ, ਵੀ ਇਹਦੇ ਤੁਸੀਂ ਹੁਣ ਨਜਾਇਜ਼ ਕਰ ਰਹੇ ਹੋ ਤੇ ਇਹਦਾ ਤੁਹਾਨੂੰ ਅੰਜਾਮ ਭੁਗਤਣਾ ਪਊਗਾ। ਤੇ ਇੱਕ ਜਿਹੜਾ ਇੱਕ ਕਾਂਡ ਵੀ ਕਰਵਾ ਦਿੱਤਾ ਜਾਂਦਾ ਗਾ, ਤੁਸੀਂ ਉਹ ਦੇਖਿਆ ਹੀ ਹੈ, ਜਿਹੜਾ ਮੋਹਾਲੀ ਦੇ ਵਿੱਚ, ਚੰਡੀਗੜ੍ਹ ਜਾਣੀ ਕਿ ਉੱਥੇ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਜਾਂਦਾ ਤੇ ਉਹ ਵੀ ਉਹ ਕਿਹਾ ਜਾਂਦਾ ਵੀ ਜਿਹੜਾ ਇਹਨਾਂ ਦੀ ਗੈਂਗ ਦਾ ਇੱਕ ਬੰਦਾ ਮਾਰਿਆ ਸੀ ਇਹਨਾਂ ਨੇ, ਜੋ ਗੋਲਡੀ ਬਰਾੜ ਦੇ, ਤੇ ਇਹਨਾਂ ਨੇ ਉਹਦੇ ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ, ਤਾਂ ਬਈ ਉਹਦੀ ਮੌਤ ਹੋ ਜਾਂਦੀ ਹੈ ਮੌਕੇ ਤੇ। ਪੰਜਾਬ ਦੇ ਵਿੱਚ ਦਿਨ ਬ ਦਿਨ ਗੈਂਗਸਟਰਵਾਦ ਵੱਧਦਾ ਜਾਂਦਾ। ਤੇ ਜੇ ਗੱਲ ਕਰੀਏ ਕਬੱਡੀ ਖੇਡ ਦੀ ਵੀ, ਕਬੱਡੀ ਖੇਡ ਦੇ ਵਿੱਚ ਕਈ ਖਿਡਾਰੀਆਂ ਤੇ ਤਾੜ-ਤਾੜ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ। ਕਬੱਡੀ ਖੇਡ ਵੀ ਹੁਣ ਡਰ ਕੇ ਖੇਡੀ ਜਾਂਦੀ ਆ, ਉਹ ਗੱਲ ਨਹੀਂ ਰਹੀ ਖੇਡਾਂ ਦੇ ਵਿੱਚ ਵੀ ਜਿਵੇਂ ਪਹਿਲਾਂ ਖਿਡਾਰੀ ਜਿਹੜੇ ਨਾਮੀ ਖਿਡਾਰੀ ਹੁੰਦੇ ਆ, ਉਹਨਾਂ ਦਾ ਤਾਂ ਕਤਲ ਹੋ ਜਾਂਦਾ, ਕੋਈ ਨਾ ਕੋਈ ਵਜ੍ਹਾ ਬਣ ਜਾਂਦੀ ਹੈ ਵੀ ਜੀ ਇਹ ਇਹਨਾਂ ਨਾਲ ਹੱਥ ਆ, ਆਹ ਗੈਂਗਸਟਰਾਂ ਨਾਲ ਹੱਥ ਆ। ਹੁਣ ਇਹ ਕਬੱਡੀ ਵਾਲਿਆਂ ਦਾ ਹੱਥ ਵੀ ਕਹਿੰਦੇ ਵੀ ਗੈਂਗਸਟਰਾਂ ਨਾਲ ਆ। ਆਹ ਉਹਦੇ ਮੈਂ ਇੰਟਰਵਿਊ ਸੁਣੀ ਜਾਂਦਾ ਸੀ ਜਦੋਂ ਰਾਣਾ ਬਲਾਚੌਰੀਆ ਮਾਰਿਆ, ਉਦੋਂ ਬਾਅਦ ਕਹਿੰਦੇ ਵੀ ਜੀ ਜਿਹੜੇ ਜੱਗੂ ਭਗਵਾਨਪੁਰੀਏ ਦੇ ਇਹ ਨਾਲ ਇਹਦਾ ਕੰਟੈਕਟ ਸੀ, ਜਿਹੜਾ ਆਹ ਤੇਰਾ ਰਾਣਾ ਬਲਾਚੌਰੀਆ, ਵੀ ਇਸ ਕਰਕੇ ਮਾਰਿਆ ਗਿਆ। ਤਾਂ ਇਸ ਗੱਲਾਂ ਨੂੰ ਲੈ ਕੇ ਬਈ ਕੋਈ ਨਾ ਕੋਈ ਸਾਡੇ ਪੰਜਾਬ ਦੇ ਵਿੱਚ ਘਟਨਾ ਵਾਪਰਦੀ ਰਹਿੰਦੀ ਹੈ। ਖਾਸ ਕਰਕੇ ਕਬੱਡੀ ਖੇਡ ਨੂੰ ਵੀ ਇੱਕ ਡਰਾ ਧਮਕਾ ਕੇ ਰੱਖਿਆ ਜਾਂਦਾ ਗੈਂਗਸਟਰਾਂ ਵੱਲੋਂ। ਤਾਂ ਪਰ ਜਿਹੜੀ ਹੁਣ ਤੱਕ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਤਾਂ ਮਿਲਦੇ ਆ ਕੱਲ੍ਹ ਨਵੀਂ ਵੀਡੀਓ ਦੇ ਨਾਲ। ਧੰਨਵਾਦ।